Jagraon police ਅਤੇ ਐਂਟੀ ਨਾਰਕੋਟਿਕ ਸਟਾਫ ਨੇ ਰਾਏਕੋਟ ਦੇ ਪਿੰਡ ਚੰਗਣਾ ਅਤੇ ਦਾਖਾ ਹਲਕੇ ਦੇ ਪਿੰਡ ਚੱਕ ਕਲਾਂ ਤੋਂ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਕੋਲੋਂ ਕਾਫੀ ਮਾਤਰਾ ਦੇ ਵਿੱਚ ਅਫੀਮ ਬਰਾਮਦ ਹੋਈ ਹੈ, ਜਿਨ੍ਹਾਂ ਨੂੰ ਕਿ ਪੁਲਿਸ ਨੇ ਮੌਕੇ ਤੇ ਹੀ ਦਬੋਚ ਲਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਫੜੇ ਗਏ ਮੁਲਜ਼ਮ ਪੱਛਮੀ ਬੰਗਾਲ ਦੇ ਰਹਿਣ ਵਾਲੇ ਨੇ, ਜੋ ਕਿ ਕੁਝ ਸਾਲਾਂ ਤੋਂ ਜਲੰਧਰ ਦੇ ਵਿੱਚ ਹੀ ਰਹਿ ਰਹੇ ਨੇ, ਜਿਨ੍ਹਾਂ ਕੋਲੋਂ ਪੁਲਿਸ ਨੇ ਕਾਫੀ ਮਾਤਰਾ ਦੇ ਵਿੱਚ ਅਫੀਮ ਬਰਾਮਦ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਪਿਛਲੇ ਕਾਫੀ ਸਮੇਂ ਤੋਂ ਇਹ ਕੰਮ ਕਰ ਰਹੇ ਸਨ।
ਇਹ ਪੈਟਰੋਲਿੰਗ ਤੇ ਚੰਗਣਾ ਪੁਲ ਦਾਖੇ 'ਚ ਪੈਂਦਾ, ਪੈਟਰੋਲਿੰਗ ਉੱਥੇ ਕਰ ਰਹੇ ਸੀਗੇ। ਇਹਨਾਂ ਨੇ ਇੱਕ ਬੰਦੇ ਨੂੰ ਸ਼ੱਕੀ ਹਾਲਤ 'ਚ ਦੇਖਿਆ, ਉਹਨੂੰ ਰੋਕਿਆ, ਉਹਦਾ ਨਾਮ ਪੁੱਛਿਆ। ਉਹਦਾ ਨਾਮ ਨਿਖਲ ਮੰਡਲ ਸਨ of Ramesh ਮੰਡਲ, ਜਿਹੜਾ ਪਿੱਛੋਂ ਵੈਸਟ ਬੰਗਾਲ ਦਾ ਰਹਿਣ ਵਾਲਾ, ਹੁਣ ਇਹ ਜਲੰਧਰ ਰਹਿੰਦਾ ਸੀਗਾ। ਤੇ ਉਹਦੀ ਇਹਨਾਂ ਨੇ ਤਲਾਸ਼ੀ ਲਿੱਤੀ, ਉਹਦੇ ਕੋਲੋਂ ਅਫੀਮ ਰਿਕਵਰ ਹੋਈ 1 ਕਿਲੋ। ਉੱਥੇ ਹੀ ਇਹਨੇ ਪੁੱਛਗਿੱਛ ਕੀਤੀ ਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਵੀ ਉਹਦੇ ਨਾਲ ਦਾ ਇੱਕ ਹੋਰ ਹੈ ਸ਼ੰਕਰ ਮੰਡਲ।
ਇੱਥੇ ਦੱਸਣਯੋਗ ਹੈ ਕਿ ਸੂਬੇ ਅੰਦਰ ਆਏ ਦਿਨ ਤਸਕਰੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਇੱਕ ਗੱਲ ਸਾਫ਼ ਹੈ ਕਿ ਅਜਿਹੇ ਲੋਕਾਂ ਨੂੰ ਪੁਲਿਸ ਦਾ ਬਿਲਕੁਲ ਵੀ ਡਰ ਨਹੀਂ ਹੈ। Jagraon ਤੋਂ ਰੌਕੀ ਚਾਵਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।